ਹੈਲੋ ਜੀ, good morning, good evening, good afternoon, ਸਤਿ ਸ਼੍ਰੀ ਅਕਾਲ ਮੇਰੇ ਵੱਲੋਂ ਸਾਰਿਆਂ ਨੂੰ। ਤੇ ਅੱਜ ਦੇ ਵਲੌਗ ਦੀ ਆਪਾਂ ਸ਼ੁਰੂਆਤ ਕਰਨ ਲੱਗੇ। ਟਾਈਮ ਹੋ ਚੁੱਕਾ ਹੈ ਸਵੇਰ ਦਾ ਦਸ ਵਜੇ ਦਾ ਤੇ ਅੱਜ ਮੈਂ ਨਾ ਰਾਤੀ ਆਪਾਂ ਬਣਾਏ ਸੀਗੇ ਦਾਲ ਤੇ ਚੌਲ। ਚੌਲ ਹੈਗੇ ਸੀਗੇ ਤੇ ਦਾਲ ਵੀ ਥੋੜੀ ਜਿਹੀ ਹੈਗੀ ਸੀ ਤੇ ਮੈਂ ਹਾਂ ਚਲੋ ਅੱਜ ਸਵੇਰ ਦਾ ਆਪਾਂ ਜਿਹੜਾ ਬ੍ਰੇਕਫਾਸਟ ਇਹੀ ਕਰ ਲੈਂਦੇ ਆ। ਡੈਡੀ ਚਲੇ ਗਏ ਆ, ਉਹਨਾਂ ਨੂੰ ਮੈਂ ਰੋਟੀ ਬਣਾ ਕੇ ਦੇਤੀ ਸੀਗੀ ਤੇ ਉਹ ਖਾ ਕੇ ਉਹਨਾਂ ਨੂੰ ਰੋਟੀ, ਉਹ ਇਸ ਟਾਈਮ ਰੋਟੀ ਖਾ ਕੇ ਗਏ, ਕਿਉਂਕਿ ਮੈਂ ਉਹ ਕਹਿੰਦੇ ਦਾਲ ਚੌਲ ਮੈਂ ਰਾਤੀ ਖਾ ਲਏ, ਹੁਣ ਨਹੀਂ ਖਾਣੇ, ਤੇ ਇਸ ਕਰਕੇ ਮੈਂ ਉਹਨਾਂ ਨੂੰ ਹੁਣ ਰੋਟੀ ਬਣਾ ਕੇ ਨਾਲ ਥੋੜੀ ਜਿਹੀ ਪਨੀਰ ਦੀ ਬਣਾਈ ਸੀਗੀ ਭੁਰਜੀ ਤੇ ਉਹਨਾਂ ਨੂੰ ਰੋਟੀ ਬਣਾ ਕੇ ਦੇਤੀ। ਕਮੈਂਟ इधर रख लूँ फ़ोन, फिर आपसे करती हूँ बातें। ਤੇ ਉਹਨਾਂ ਨੂੰ ਰੋਟੀ ਬਣਾ ਕੇ ਦੇਤੀ ਤੇ ਹੁਣ ਆਪਾਂ ਖਾਵਾਂਗੇ। ਚੱਲਦੇ ਹਾਂ ਆਪਾਂ ਬਾਹਰ, ਵਿਹੜੇ 'ਚ ਬਹਿੰਦੇ ਹਾਂ ਤੇ ਨਾਲੇ ਥੋੜੀ ਜਿਹੀ ਸੇਕਦੇ ਹਾਂ ਧੁੱਪ। ਸਵੇਰ ਦੇ ਕੰਮ ਕਾਰ ਬੜੇ ਹੀ ਕਰ ਕਰ- ਕਰਨ ਵਾਲੇ ਹੀ ਅੱਜ, ਤੇ ਉਹ ਕੰਮ ਕਾਰ ਕੀਤੇ ਸਾਰੇ ਤੇ ਨਾਲ ਹੀ ਹੁਣ ਆਪਾਂ ਹੋਏ ਆ ਥੋੜੇ ਜਿਹੇ ਫ੍ਰੀ ਤੇ ਹੁਣ ਆਪਾਂ ਖਾਣ ਲੱਗੇ ਹਾਂ ਰੋਟੀ। ਤੇ ਨਾਲੇ ਅੱਜ ਮੇਰਾ ਉੱਧਰ ਦੇਖੋ ਕਿੰਨਾ ਕੰਮ ਪਿਆ। ਅੱਜ ਮੇਰੇ ਉਹ ਸਾਰੇ ਕੱਪੜੇ ਜਿਹੜੇ ਉਹ ਬੈੱਡ ਤੇ ਪੈਣਾ, ਸਾਰੇ ਕੱਪੜੇ ਜੋੜ ਕੇ ਰੱਖਣ ਵਾਲੇ, ਤੈਅ ਕਰਨ ਵਾਲੇ ਆ, ਇਹ ਤੈਅ ਕਰਕੇ ਰੱਖਣੇ ਆ ਤੇ ਥੋੜੇ ਜਿਹੇ ਕੱਪੜੇ ਧੋਣ ਵਾਲੇ ਉਹ ਵੀ ਧੋਣੇ ਆ, ਜਿਹੜੇ ਕਿ ਆਪਾਂ ਜ- ਜਗਰੂਪ ਹੁਣਾਂ ਨੇ ਮੈਰਿਜ ਫੰਕਸ਼ਨ ਤੇ ਪਾਏ ਸੀਗੇ ਤੇ ਉਹ ਉਹਨਾਂ ਦੇ ਕੁੜਤੇ ਪਜਾਮੇ ਧੋ ਕੇ ਰੱਖਣ ਵਾਲੇ ਆ ਤੇ ਉਹ ਹੱਥ ਨਾਲ ਧੋਣ ਵਾਲੇ ਸੀ। ਤੇ ਇਸ ਕਰਕੇ ਮੈਂ ਕਿਹਾ ਚਲੋ ਮੈਂ ਥੋੜਾ ਟਾਈਮ ਧੁੱਪੇ ਜੇ ਬਹਿ ਕੇ ਉੱਥੇ ਥੋੜਾ ਟਾਈਮ ਬਾਅਦ ਤੇ ਫਿਰ ਧੋਨੀ ਆ। ਪਹਿਲਾਂ ਖਾ ਲਈਏ ਰੋਟੀ ਤੇ ਰਿਲੈਕਸ ਹੋ ਕੇ ਬੈਠ ਕੇ ਤੇ ਸਨੋਈ ਵੇਖਾਂ ਕੀ ਕਰਨ ਲਈ ਬਾਹਰ। ਤੇ ਚਲੋ ਗਾਇਸ, ਹੁਣ ਆਪਾਂ ਚੱਲਦੇ ਹਾਂ ਬਾਹਰ ਤੇ ਮਿਲਦੇ ਹਾਂ ਤੁਹਾਨੂੰ ਥੋੜੀ ਦੇਰ ਬਾਅਦ। ਤੇ ਇੱਧਰ ਮੈਂ ਦੁੱਧ ਨੂੰ ਵੀ ਉਬਾਲਾ ਦਵਾ ਕੇ ਰੱਖ ਲਿਆ। ਜਗਰੂਪ ਬਸ ਡਿਊਟੀਓਂ ਆਉਣ ਹੀ ਵਾਲੇ, ਪ੍ਰਭ ਸਕੂਲੇ ਚਲੇ ਗਿਆ ਵਾ ਤੇ ਉਹ ਕੱਪੜੇ ਬਸ ਮੈਂ ਆ ਰੋਟੀ ਖਾ ਕੇ ਤੇ ਫਿਰ ਆਣ ਕੇ ਕੱਪੜੇ ਤੈਅ ਕਰਦੀ ਆ। ਤਾਂ ਮੈਂ ਉਲਟੀ ਬੋਲਦੀ ਕੁਝ ਨਾ ਕੁਝ ਜਦੋਂ ਬੋਲਣਾ। ਟਾਈਮ ਹੋ ਗਿਆ ਏ ਬਾਰਾਂ ਵਜੇ ਦਾ, ਬਾਰਾਂ ਆਲਮੋਸਟ ਵੱਜ ਹੀ ਚੱਲੇ ਨੇ ਤੇ ਗਿਆਰਾਂ
ਨਹੀਂ, ਬਾਰਾਂ ਨਹੀਂ, ਗਿਆਰਾਂ। ਆਲਮੋਸਟ ਗਿਆਰਾਂ ਪੈਣ।
ਚੱਲ ਜਿੰਨੇ ਵੀ ਵੱਜੇ ਵੱਜੇ ਹੀ ਆ, ਟਾਈਮ ਹੀ ਹੋਇਆ, ਟਾਈਮ ਨੇ ਤੇ ਤੁਰੇ ਹੀ ਜਾਣਾ। ਆਹੋ, ਟਾਈਮ ਨੂੰ ਕਦੀ ਕੋਈ ਰੋਕ ਸਕਿਆ? ਸਮਾਂ ਕਦੀ ਕਿਸੇ ਦੇ ਰੋਕਿਆ ਨਹੀਂ ਰੁਕਦਾ। ਸਮੇਂ ਨੇ ਆਪਣੀ ਚਾਲ ਚੱਲਦੇ ਹੀ ਜਾਣਾ ਤੇ ਕੰਮ ਆਪਾਂ ਨੂੰ ਕਰਨੇ ਹੀ ਪੈਣੇ। ਕੰਮ ਆਪਣੇ ਪਛਾਣ ਪੈਂਦੇ ਜਾਣੇ ਤੇ ਸਮਾਂ ਭੱਜਿਆ ਹੀ ਜਾਣਾ। ਤੇ ਲਓ ਗਾਇਸ, ਹੁਣ ਹਾਂ ਮੇਰੇ ਕੱਪੜੇ ਜੇ ਥੋੜੇ ਜਿਹੇ ਜੋੜ ਕੇ ਰੱਖਣ ਵਾਲੇ ਸੀਗੇ ਬਾਹਰ। ਕਹਿੰਦੇ ਨਾ ਰੱਬ ਨੂੰ ਆਪਾਂ ਕਿਸੇ ਸਾਈਡ ਤੇ ਵੀ ਨਹੀਂ ਟਿਕਣ ਦਿੰਦੇ, ਠੀਕ ਆ। ਤੇ ਅਜੇ ਮੇਰਾ ਸਿਰ ਵਾਹੁਣ ਵਾਲਾ ਵਾ, ਅੱਜ ਮੈਂ ਬਸ ਅਜੇ ਇੱਦਾਂ ਹੀ ਵਲੇਟਿਆ, ਫਿਰ ਦੇ ਕੰਮ ਕਾਰ ਹੀ ਬੜੇ ਸੀਗੇ ਮੈਨੂੰ। ਇੱਧਰ ਦੇਖੋ ਮੇਰੀ ਪਿੰਡਲੀ ਲੂੰਦੀ ਐ ਕਰਦਾ। ਤੇ ਦੋ ਦਿਨ ਧੁੰਦ ਪੈਂਦੀ ਰਹੀ, ਜਦੋਂ ਅਸੀਂ ਵਿਆਹ ਜਾਣਾ ਸੀ ਨਾ, ਇੰਨੀ ਧੁੰਦ ਪੈਂਦੀ ਰਹੀ ਕਿ ਕਿਤੇ ਬੁਰਾ ਹਾਲ ਹੋਇਆ ਪਿਆ ਸੀਗਾ। ਤੇ ਹੁਣ ਸਾਡੇ ਵਿਆਹ ਲੰਘ ਗਿਆ ਤੇ ਹੁਣ ਕੱਲ੍ਹ ਦੀ ਰੱਬ ਨੇ ਇੰਨੀ ਧੁੱਪ ਲਾਤੀ ਹੈ ਨਾ ਕਿ ਧੁੱਪੇ ਬੈਠਾ ਨਹੀਂ ਜਾਣ ਡਿਆ। ਤੇ ਦੁਨੀਆ ਉਹ ਗਾ- ਕਹਿੰਦੇ ਹੁੰਦੇ ਨਾ, ਦੁਨੀਆ ਕਿਸੇ ਬੰਨੇ ਵੀ ਨਹੀਂ ਟਿਕਣ ਦਿੰਦੀ, ਨਾ ਆਪਸ 'ਚ ਆਪਣੇ ਅਹ ਲੋਕਾਂ ਨੂੰ ਤੇ ਨਾ ਰੱਬ ਨੂੰ। ਆਪਾਂ ਤੇ ਰੱਬ ਨੂੰ ਨਹੀਂ ਛੱਡਦੇ ਤੇ ਕੀ ਆਂਹਦੇ ਹੁੰਦੇ ਆ, ਲੋਕਾਂ ਦੀ ਤੇ ਫਿਰ ਬਹੁਤ ਦੂਰ ਦੀ ਗੱਲ ਆ।
ਤੇ ਕਹਿੰਦੇ ਹੁੰਦੇ ਨਾ, ਦੁਨੀਆ ਨੇ ਤੇ ਰੱਬ ਨੂੰ ਨਹੀਂ ਬਖਸ਼ਿਆ। ਅੱਜ ਅਮਨ ਨਹੀਂ ਆਈ, ਉਹਨੂੰ ਮੈਂ ਲੱਗਦੀ ਆ, ਕਰਦੀ ਆ ਫੋਨ ਮੈਡਮ ਨੂੰ ਵੀ ਆ ਜਾ ਬਈਏ, ਘੜੀ ਗੱਲਾਂ ਬਾਤਾਂ ਕਰਦੇ ਆ, ਵਾਹਵਾ ਟਾਈਮ ਪਾਸ ਜਿਹਾ ਹੋ ਜਾਂਦਾ ਵਾ। ਤੇ ਪ੍ਰਭ ਨੇ ਆਉਣਾ ਤੁਹਾਨੂੰ ਪਤਾ ਤਿੰਨ ਕੁ ਵਜੇ ਸਕੂਲੋਂ। ਮੈਂ ਹੁਣ ਆਪਣਾ ਖਲਾਰਾ ਚੁੱਕ ਲਾਂ। ਕੱਪੜੇ ਵੇਖ ਵੇਖ ਕੇ ਨਾ, ਖਲਾਰੇ ਵੈਸੇ ਸਾਰੇ ਆਲਮੋਸਟ ਆਪਾਂ ਚਲੋ ਸਾਫ਼ ਸਫਾਈ ਕੀਤੀ ਹੋਈ ਆ, ਬਸ ਆਹ ਜਿਹੜੇ ਕੱਪੜੇ ਥੋੜ੍ਹੇ ਜਿਹੇ ਜੋੜ ਕੇ ਰੱਖਣ ਵਾਲੇ ਨਾ, ਇਹਨਾਂ ਨੂੰ ਵੇਖ ਵੇਖ ਕੇ ਮੈਨੂੰ ਹੁੰਦਾ ਕਿ ਹਾਏ ਮੇਰਾ ਆਹ ਕੰਮ ਪਿਆ, ਹਾਏ ਮੇਰਾ ਉਹ ਕੰਮ ਪਿਆ। ਤੇ ਉਹ ਜਿੰਨੀ ਦੇਰ ਤੱਕ ਆਪਣੇ ਖਲਾਰੇ ਚੁੱਕੇ ਨਹੀਂ ਨਾ ਜਾਂਦੇ, ਉਨੀ ਦੇਰ ਤੱਕ ਆਪਾਂ ਜਿਹੜਾ ਕਿ ਸਾਹ ਨਹੀਂ ਸੌਖਾ ਆਉਂਦਾ ਆਪਾਂ ਨੂੰ। ਤੇ ਮੰਮੀ ਨੇ ਸਵੇਰੇ ਮੈਨੂੰ ਫੋਨ ਕੀਤਾ ਸੀਗਾ ਤੇ ਹੁਣ ਮੈਂ ਉਦੋਂ ਮੇਰੇ ਤੋਂ ਟਾਈਮ ਨਹੀਂ ਹੈਗਾ, ਮੇਰੇ ਤੋਂ ਨਹੀਂ ਚੁੱਕਿਆ ਗਿਆ। ਹੁਣ ਮੈਂ ਉਹਨਾਂ ਨੂੰ ਲਾਉਣ ਡਈ ਹਾਂ ਤੇ ਹੁਣ ਉਹਨਾਂ ਨੇ ਨਹੀਂ ਚੁੱਕਿਆ। ਤੇ ਜਿੱਦਾਂ ਦਿਨ 'ਚ ਇੱਕ ਵਾਰੀ ਆਪਣੀ ਮਾਂ ਦੇ ਨਾਲ ਗੱਲ ਨਾ ਨਾ ਕਰ ਲਈਏ ਫੋਨ 'ਤੇ, ਤੇ ਠੰਡ ਨਹੀਂ ਪੈਂਦੀ ਹੈ ਨਾ। ਤੇ ਉਹ ਗੱਲ ਆ, ਹੁਣ ਮੰਮੀ ਦਾ ਫੋਨ ਆਉਣ ਆਨ ਆਉਣ ਨਹੀਂ ਦਿਆ, ਮੰਮੀ ਚੁੱਕਣ ਨਹੀਂ ਦਿਆ ਤੇ ਮੈਨੂੰ ਇਹ ਪਤਾ ਨਹੀਂ ਕਿੱਧਰ ਗਿਆ, ਕਿੱਧਰ ਗਿਆ। ਇੱਕ ਸਾਡੀ ਮੰਮੀ ਘੁੰਮਦੀ ਫਿਰਦੀ ਬੜਾ, ਸਵੇਰੇ ਸਵੇਰੇ ਹੀ ਸਹੇਲੀਆਂ ਨੂੰ ਮਿਲਣ ਤੁਰ ਜਾਂਦੀ ਟਾਈਮ ਦੇ ਨਾਲ ਹੀ। ਤੇ ਉਹ ਦੂਜੀ ਸਿਸਟਰ ਦਾ ਫੋਨ ਆਉਣ ਡਿਆ ਸੀ ਤੇ ਉਹਨੂੰ ਮੈਂ ਦੱਸਣ ਡਈ ਹਾਂ ਤੇ ਉਹ ਕਹਿਣ ਡਈ ਸੀਗੀ ਕਿ ਮੰਮੀ ਨਿਕਲ ਗਈ ਹੋਣੀ ਸਵੇਰੇ ਸਵੇਰੇ ਕਿਸੇ ਦੌਰੇ ਤੇ, ਕਿਸੇ ਸਹੇਲੀ ਭੈਣ ਨੂੰ ਮਿਲਣ। ਤੇ ਲਿਆਓ ਮੈਂ ਅਮਨ ਨੂੰ ਕਰਾਂ ਫੋਨ ਕੁਛ ਨਾਲ।
ਓਹੋ।
ਆਹ ਲਓ ਫੜੋ ਚਾਹ। ਗੱਲਾਂ ਨਹੀਂ ਬਾਹਲੀਆਂ ਕਰੀਦੀਆਂ ਹੁੰਦੀਆਂ ਕਿਸੇ ਨੂੰ, ਜੇ ਕੋਈ ਕੰਮ ਕਰ ਹੀ ਦਿੰਦਾ ਤੇ ਤੁਹਾਡੇ ਜਿੰਨੇ ਤੁਸੀਂ ਗੱਲਾਂ ਸੁਣਾ ਦਿੰਦੇ ਜੇ ਨਾ, ਤੇ ਇੰਨੇ 'ਚ ਅਗਲੇ ਦਾ ਕੰਮ ਕਰਨ ਨੂੰ ਵੀ ਨਹੀਂ ਜੀਅ ਕਰਦਾ। ਉਹ ਆ ਗਈ ਬੀਬੀ ਅਮਨਦੀਪ ਕੌਰ ਸਰਹਾਲੀ ਸਾਹਿਬ ਵਾਲੇ।
ਠੀਕ ਆ, ਜਾ ਚਾਹ ਲੈ ਆ।
ਤੇ ਕੀ ਕਰਾਂ?
ਆ ਤਾਂ ਮੈਂ ਮਿੱਠਾ ਹੀ ਵੇਖਿਆ ਵਾ।
ਆਹੋ, ਤੇ ਉਹਦਾ ਕੀ ਫਾਇਦਾ ਨਾ ਫਿਰ।
ਸ਼ੁਕਰ ਕਰ ਮੈਂ ਤੈਨੂੰ ਚਾਹ ਦੇਤੀ ਆ। ਜੇ ਮੈਂ ਉਹ ਆਪਦੇ ਪੇਕੇ ਪਿੰਡ ਹੁੰਦੀ, ਉਹਨੂੰ ਪੰਜਾਹ ਗੱਲਾਂ ਕਰ ਦੇਣੀਆਂ ਸੀ ਆਪਦੇ ਭਰਾਵਾਂ ਨੂੰ ਵੀ ਜਾ ਜਾ ਕੇ ਬਣਾ ਲਿਆ, ਐਂ ਕਰ ਲਾ, ਜਿਉਂ ਕਰ ਲਾ।
ਤੇ ਆਹ ਕੀ ਚਾਹ?
ਚਾਹ ਹੀ ਆ, ਮੈਂ ਕਿਹਾ ਬਣਾਈ ਜਿੰਨੀ ਕੁ ਹੈਗੀ ਦੇਤੀ ਆ। ਆਹ ਕਿੰਨੀ ਚਾਹ ਵਾ ਦੱਸ ਐ ਵੀ
ਮੈਂ ਕਿਹਾ ਮਿੱਠਾ ਵੇਖਣ ਨੂੰ ਕਹਿਣ ਡਈ।
ਥੋੜੀ ਜਿਹੀ ਹੈਗੀ, ਮੈਂ ਤੈਨੂੰ ਦੇਤੀ, ਮੈਂ ਕਿਹਾ ਚੱਲ ਪੀ ਲਓ ਤੁਸੀਂ।
ਚੱਲ ਕੋਈ ਨਹੀਂ, ਹੋ ਲੈਂਦੇ ਠੰਡੀ ਫਿਰ ਇਹਨੂੰ।
ਲੈ ਇਹਦੇ ਚ ਵੀ ਠੰਡੀ ਕਰਨਾ ਵਾ? ਇਹ ਤਾਂ ਦੋਵਾਂ ਮਿੰਟਾਂ 'ਚ ਠੰਡੀ ਹੋ ਜਾਂਦੀ ਆ।
ਬਿਲਕੁਲ।
ਵੇ ਨਖਰੇ ਮੈਂ ਨੀ ਇਹਨਾਂ ਬੰਦਿਆਂ ਦੇ। ਹੁਣ
ਹੁਣ ਕੁਛ ਨਹੀਂ ਕੁਛ।
ਆ ਮੇਰੇ ਵੀਰ ਨਾ ਆ ਜਿਹੜੇ ਇੰਨੇ ਕੁ ਕੱਪੜੇ ਚੁੱਕ ਕੇ ਮੈਨੂੰ ਵੇਲਾ ਆ ਕੱਪੜੇ ਚੁੱਕ ਕੇ ਆ ਉੱਥੇ ਰੱਖ ਦੇ।
ਇੰਨਾ ਟਾਈਮ ਨਹੀਂ ਹੈਗਾ। ਉਹ ਕਿੰਨਾ ਜਵੀ ਵੀ ਕਰ।
ਤੇ ਵੀਰ ਨੂੰ, ਅਹ, ਘਰ ਵਾਲੇ ਨੂੰ ਸਭ ਕੁਝ ਹੀ ਕਿਹਾ ਜਾਂਦਾ। ਘਰ ਵਾਲੇ ਨਾਲ ਸਾਰੇ ਰਿਸ਼ਤੇ ਹੁੰਦੇ ਦੋਸਤੀ ਦੇ, ਹੈਂ, ਵਿਆਹ ਵਾਲਾ, ਪਤੀ ਦਾ, ਭਰਾ ਦਾ, ਭੈਣ ਦਾ, ਕਿਉਂਕਿ ਇੱਕੋ ਜਦੋਂ ਘਰ ਦੇ ਵਿੱਚ ਇੱਕੋ ਹੀ ਜੀ ਜੀ ਹੋਵੇ ਨਾ, ਉਹਦੇ ਨਾਲ ਸਾਰੇ ਰਿਸ਼ਤੇ ਨੇ।
ਤੇ ਜੇ
ਵਿਹਲਾ ਬੰਦਾ ਹੋਵੇ ਨਾ ਤੇ ਇਦਾਂ ਧੁੱਪ 'ਚ ਬੈਠਾ ਹੋਵੇ। ਆ ਮੰਜਾ ਸਾਡਾ ਤੀਜੇ ਥਾਂ ਤੇ ਚਲ ਗਿਆ, ਪਹਿਲਾਂ ਉੱਥੇ ਸੀਗਾ, ਫਿਰ ਖਿਸਕ ਕੇ ਆ ਉੱਥੇ ਹੋ ਗਿਆ, ਹੁਣ ਉੱਥੇ ਛਾਂ ਆ ਗਈ ਤੇ ਹੁਣ ਇੱਥੇ ਆ ਗਿਆ। ਹੁਣ ਮੈਨੂੰ ਲੱਗਦਾ ਸਾਰੀ ਦਿਹਾੜੀ 'ਚ ਮੈਨੂੰ ਉਹ ਉੱਥੇ ਜਾ ਕੇ ਆਪਾਂ ਟਿਕਣਾ, ਉਹ ਉੱਥੇ, ਉਹ ਉੱਥੇ ਪੌੜੀਆਂ ਲੱਗ ਗਏ ਹਨਾ।
ਫੇਰ ਉੱਥੇ ਉੱਥੇ ਜਾਣਾ ਸ਼ਾਮਾਂ ਤੱਕ ਉੱਥੇ।
ਸਾਰੀ ਦਿਹਾੜੀ ਸ਼ਾਮਾਂ ਤੱਕ ਇਹ ਮੰਜਾ ਖਿਸਕਦਾ ਖਿਸਕਦਾ ਸਾਰੇ ਵਿਹੜੇ 'ਚ ਘੁੰਮਦਾ ਘੁੰਮਦਾ ਉਹ ਪੌੜੀ ਲਾਗੇ ਐਂਡ ਤੇ ਸ਼ਾਮਾਂ ਜਾ ਕੇ ਟਿਕਦਾ ਹੀ ਸਾਡਾ ਮੰਜਾ। ਵਿਹਲਾ ਆਪਾਂ ਵੀ ਤਾਂ ਕਿਸੇ ਬੰਨੇ ਨਹੀਂ ਟਿਕਦੇ। ਜੇ ਕਿਤੇ ਆਪਾਂ ਨੂੰ ਵਿਹਲੇ ਬਹਿਣ ਨੂੰ ਟਾਈਮ ਨਾ ਨਾ ਮਿਲੇ, ਫਿਰ ਆਨੇ ਅੱਜ ਤੇ ਆਪਾਂ ਨੂੰ ਧੁੱਪੇ ਪੈਣ ਦਾ ਟਾਈਮ ਨਹੀਂ ਮਿਲਿਆ ਹਨਾ। ਜੇ ਹੁਣ ਅੱਜ ਆਪਾਂ ਨੂੰ ਧੁੱਪੇ ਟਾਈਮ ਪੈਣ ਦਾ ਟਾਈਮ ਮਿਲਿਆ ਨਾ, ਤੇ ਆਪਾਂ ਆਖਣ ਦਈਆਂ ਵਾ, ਆਪਾਂ ਆਖਦੀਆਂ ਹੈ ਧੁੱਪ ਹੀ ਬੜੀ, ਧੁੱਪ ਹੀ ਬੜੀ।
ਤੇ ਅੱਜ ਟਿਕਣ ਹੀ ਨਹੀਂ ਦਈਆਂ ਆਪਾਂ ਤੇ।
ਤੇ ਰੱਬ ਨੂੰ ਨੀ ਟਿਕਣ ਦਿੰਦੇ ਤੇ ਬੰਦਾ ਆਪਣੇ ਆਪ ਨੂੰ ਵੀ ਨਹੀਂ ਟਿਕਣ ਦਿੰਦਾ।
ਕਿ ਬੰਨੇ ਰੱਬ ਨੂੰ ਟਿਕਣ ਦੇਣਾ।
ਆ ਮੈਨੂੰ ਲੱਗਦਾ ਮੇਰੀ ਦਵਾਈ ਇੱਥੇ ਪਈ ਪਈ ਸੁੱਕ ਜਾਣੀ, ਹੁਣ ਮੈਂ ਚੁੱਕ ਕੇ ਅੰਦਰ ਨਹੀਂ ਰੱਖਿਆ ਕਦੋਂ ਦਾ। ਮੈਂ ਸੋਚ ਰਹੀ ਹਾਂ ਹੁਣ ਸਟੈਪ ਸਨੈਪਚੈਟ ਤੇ ਅਕਾਊਂਟ ਬਣਾਉਣ ਦਾ, ਉੱਦਾਂ ਨਹੀਂ ਮੈਂ ਬਣਾਉਣਾ। ਤੇ ਆਓ ਜੀ, ਕਿੰਨੇ ਖਾਣੀ ਆ ਬੜੀ ਟੇਸਟੀ ਬਰਫੀ। ਇਹਦੇ 'ਚ ਐਂ ਲੱਗਦਾ ਜਿਵੇਂ ਇਲਾਚੀ ਪਈ ਹੁੰਦੀ ਨਾ, ਹਨਾ। ਦੁਪਹਿਰ ਨੂੰ ਚਾਹ ਉਹ ਵੀ ਤੈਨੂੰ ਚਾਹ ਵੀ ਕੱਪਾਂ 'ਚ ਮੈਂ ਪਾ ਕੇ ਦੇਵਾਂ। ਇੱਕ ਮੈਂ ਚਾਹ ਬਣਾ ਕੇ ਲਿਆਂਦੀ, ਤੈਨੂੰ ਕੱਪਾਂ 'ਚ ਵੀ ਮੈਂ ਪਾ ਕੇ ਦੇਵਾਂ।
ਤੇ ਲੈ ਫੇਰ ਕਿਹੜੀ ਗੱਲ ਆ, ਲੈ ਪਾ ਦੇ ਤੇ।
ਹੈਂ?
ਹਾਏ।
ਆਂਦੀ ਲੈ ਪਾ ਦੇ। ਤੇ ਬੰਦਾ ਇੰਨਾ ਕੁ ਕੰਮ ਤੇ ਬੈਠਾ ਬੈਠਾ ਕਰ ਲੈ, ਚਾਹ ਹੀ ਪਾ ਲੈ ਕੱਪਾਂ 'ਚ।
ਆਹੋ।
ਹੂੰ
ਉਹਦੀ ਵੀ ਪਾਉਣੀ ਠੰਡੀ ਕਿ ਨਹੀਂ?
ਪਾ ਦੇ, ਉਹਦੀ ਵੀ ਆਉਣੀ ਵਾਲੀ ਤਿੰਨ ਵਜੇ।
ਪਾ ਲਓ ਫਿਰ, ਰੱਖੋ ਫਿਰ।
ਫੜੋ,
ਚਲੋ ਪਾਈਏ।
ਹੁਣ ਪਾਓ ਸਟ੍ਰੀਕ। ਫਰੀ ਦੀ ਬਰਫੀ ਨਾਲ ਚਾਹ। ਤੇ ਸੁਣੋਇਆ ਤੂੰ ਵੀ ਖਾ, ਆ ਜਾ ਆ ਜਾ।
ਹੂੰ। ਫਰੀ ਦੀ ਬਰਫੀ ਆਈ ਆ ਤੇ ਚਾਹ ਪੀ ਲਓ।
ਪ੍ਰਭ ਵੀ ਆਉਣ ਵਾਲਾ ਈ, ਜਿਹਨੇ ਪੀਣੀ ਆ। ਹੁਣ ਆਪਾਂ ਨੂੰ ਕਮਲ ਹੋਣਾ ਸਨੈਪਚੈਟ ਤੇ ਸਟ੍ਰੀਕਾਂ ਬਣਾਉਣ ਦਾ।
ਨਹੀਂ, ਮੈਂ ਕਦੀ ਇੰਸਟਾ ਤੇ ਨਹੀਂ ਏਦਾਂ ਪਾਈ।
ਮੈਂ ਇੰਸਟਾ ਤੇ ਪਾਉਣੀ ਆ ਸਟੋਰੀ, ਤੂੰ ਸਟ੍ਰੀਕ ਪਾਉਣੀ ਉੱਤੇ।
ਹੂੰ। ਨਹੀਂ, ਮੈਂ ਉੱਤੇ ਪਾਉਂਦੀ।
ਫਿਰ ਹੁਣ ਆਪਾਂ ਨੂੰ ਕਮਲ ਹੋਣਾ ਸਟ੍ਰੀਕ ਮੈਨੂੰ ਹੋ ਗਿਆ ਬਸ ਅੱਜ ਤੋਂ। ਮੈਂ ਹੁਣ ਉਹਨਾਂ ਦੀ ਵੇਖ ਲਈਆਂ ਨਾ, ਗੁਰਸ਼ਰਨ ਦੀਆਂ ਤੇ ਬਲਕਰਨ ਦੀਆਂ, ਹੁਣ ਮੈਨੂੰ ਵਧੀਆ ਲੱਗਣ ਦਿਆ ਉਹ ਸਿਸਟਮ ਵੀ ਹੈ ਨਾ।
ਹੂੰ। ਤੇ ਵਧੀਆ ਵਾ ਉਹ ਵੀ।
ਸੁਣਾਈ ਪ੍ਰਭ ਆਉਣ ਵਾਲਾ ਹੀ। ਸੁਣਾਈ ਬਰਫੀ ਖਾਣੀ ਹੋ? ਖਾਣੀ ਬਰਫੀ? ਖਾ ਲਾ ਕੇ ਲਈ ਤਿਆਰ। ਭੱਜ ਗਈ, ਉਸੇ ਵੇਲੇ ਹੀ ਭੱਜ ਜਾਂਦੀ, ਉਹਨੂੰ ਪਤਾ ਲੱਗ ਜਾਂਦਾ ਹੀ। ਸਰਪ੍ਰਾਈਜ਼! ਉਹ ਜਿਹਾ ਰਿਐਕਸ਼ਨ ਨਹੀਂ ਦਿੱਤਾ ਇਹਨੇ ਮੈਨੂੰ, ਕਦੀ ਬੇਇੱਜ਼ਤੀ ਕੀਤੀ ਮੇਰੀ। ਹੂੰ ਬਾਹਲੀ ਬੇਇੱਜ਼ਤੀ ਕੀਤੀ ਮੇਰੀ। ਉਹ ਤੈਨੂੰ ਦੱਸਣ ਦੀ ਅੱਜ ਵੀਰੇ, ਅੱਜ ਵੀਰੇ, ਅੱਜ ਬਰਫੀ ਚਾਹ ਦੇ ਨਾਲ ਵੀਰੇ, ਅੱਜ ਬਰਫੀ ਮੈਂ ਖਾ ਲਈ ਹੂੰ, ਤੂੰ ਆ ਜਾ, ਤੂੰ ਰਹਿ ਗਿਆ ਈ, ਆ ਜਾ।
ਤੂੰ ਰਹਿ ਗਿਆ, ਤੂੰ ਆ ਜਾ।
ਵੇਖ ਕਿੱਡੀ ਖੁਸ਼ ਅੱਜ। ਹੂੰ ਤੇ ਵੀਰਾ ਤੇ ਐ ਮੂੰਹ ਬਣਾ ਕੇ ਆਉਂਦਾ ਵੀ ਜਿਵੇਂ ਬੜੇ ਛਿੱਤਰ ਖਾ ਕੇ ਆਇਆ ਹੁੰਦਾ, ਜਿਵੇਂ ਛਿੱਤਰ ਖਾ ਕੇ ਆਇਆ ਹੁੰਦਾ ਸਕੂਲੋਂ, ਬੇਇੱਜ਼ਤੀ ਕਰਾ ਕੇ ਆਇਆ ਹੁੰਦਾ ਚੰਗੀ ਇੱਜ਼ਤ ਉੱਜ਼ਤ ਹੈ
ਵੀਰੇ ਨੂੰ ਅੱਜ ਕੁੱਟ ਪਈ, ਸੱਚੀ ਕੁੱਟ ਲੱਗਣ ਦਿਆ ਮੈਨੂੰ ਲੱਛਣ। ਹੂੰ, ਲੱਗਣ ਦੇ ਲੱਛਣ।
ਹੋਏ ਆ।
ਉਹ ਲੈ, ਅੱਗੇ ਕਦੇ ਬੇਇੱਜ਼ਤੀ ਹੁੰਦੀ ਆ।
ਤੇ ਤੂੰ ਮੂੰਹ ਤੇ ਮੂੰਹ ਕਿੱਦਾਂ ਦਾ ਬਣਾਇਆ ਈ ਹੈਂ? ਤੇਰੇ ਮੂੰਹ ਤੋਂ ਤੇ ਐਵੇਂ ਦਾ ਫੀਲ ਹੋਣ ਡਿਆ ਮੈਨੂੰ। ਆ ਜਾ ਫਿਰ, ਹੈਂਡ ਵਾਸ਼ ਕਰਕੇ ਆ ਪਹਿਲਾਂ। ਅੱਜ ਤੈਨੂੰ ਕਿੰਨਾ ਵਧੀਆ ਹੀ ਚੀਜ਼ ਦਿੱਤੀ ਆਉਂਦਾ ਤੇਰਿਆਂ ਨੂੰ।
ਆਹ ਟੋਫੀ ਕਿਉਂ ਲਿਆਂਦੀ?
ਕਿੱਥੋਂ ਲੈ?
ਜਿੱਥੋਂ ਉਹ ਲਿਆਂਦੇ ਆ।
ਇਹ ਦੁੱਧ ਵਾਲੀਆਂ ਬੜੀਆਂ ਸਵਾਦ ਹੁੰਦੀਆਂ ਸੀ ਨਾ।
ਬੜੀਆਂ ਸਵਾਦ ਹੁੰਦੀਆਂ ਨੇ।
ਹੂੰ, ਮੈਨੂੰ ਪਤਾ ਵਾ, ਮੈਂ ਖਾਧੀ ਹੋਈ ਆ।
ਤੁਸੀਂ ਦੋਵੇਂ ਜੀ ਖਾਂਦੇ ਰਹੇ ਨਿੱਕੇ ਹੁੰਦੇ?
ਨਿੱਕਾ ਤੇ ਕਦੀ ਹੋਏ ਹੀ ਨਹੀਂ ਤੇ।
ਇਹ ਤਾਂ ਉਹ ਆ।
ਖਾਣੀ ਹੈ?
ਕਿੰਨੀਆਂ ਲਿਆ, ਕਿੰਨੇ ਦੀਆਂ ਲਿਆ?
ਮੇਰੀ ਆ ਰਹੀ ਆ।
ਪੰਜਾਂ ਦੀਆਂ।
ਬੜੀ ਸਵਾਦ ਹੀ ਖਾਧੀ ਨਹੀਂ, ਇਹਨੂੰ ਕੋਈ ਪਸੰਦ ਨਹੀਂ ਆਉਂਦੀ ਚੀਜ਼। ਹੁਣ ਗਾੜੀ ਵਿੱਚ ਵੀਡੀਓ ਤੇ ਆਈ ਜਾਂਦਾ ਹੀ ਹੁਣ।
ਅੱਛਾ ਪਿਆਰਾ ਮੜਾ ਜਾ ਹੁਣ ਕਿਆ ਕਹੇਗਾ। ਤੇ
ਹੂੰ ਆ ਮੂੰਗਫਲੀ ਰਾਤ ਖਾਧੀ।
ਮੂੰਗਫਲੀ ਇੰਨੀ ਸਵਾਦ ਮੂੰਗਫਲੀ ਨੇ ਬੜੀ ਖਾਧੀ, ਬੜਾ ਮਜ਼ਾ ਆਇਆ। ਤੇ ਹੁਣ ਵੇਲਾ ਇੱਥੇ ਨਾ ਸੁੱਟਿਓ ਵੀ ਆਵੇ, ਇੱਥੇ ਪਈਆਂ ਛਿੱਲਾਂ ਇੱਥੇ ਕਿ ਸੁੱਟਿਓ।
ਮੈਂ ਕਿੰਨੀ ਵਾਰੀ ਮੂੰਗਫਲੀ ਖਾਧੀ,
ਹਾਂ
ਹੂੰ
ਨਾਨੂੰ ਦੁੱਧ ਪੀਣ ਲੱਗੇ ਜਾਂਦੇ ਤੇ ਫੁੱਟਿਆ ਕੱਢੀ ਸੱਚ।
ਹਾਂ, ਦੁੱਧ ਫੁੱਟ ਰਾਤੀ ਦੁੱਧ। ਸੱਚ ਤੁਸੀਂ ਉਹ ਨਹੀਂ ਨਾ ਕੰਮ ਕੀਤਾ ਜਿਹੜਾ ਮੈਂ ਤੁਹਾਨੂੰ ਕਿਹਾ ਸੀਗਾ ਪੇਟੀ ਵਾਲਾ, ਹੈਂ?
ਹੂੰ
ਇੱਥੇ ਇੱਥੇ ਰੱਖੋ ਛਿੱਲਾਂ। ਪ੍ਰਭ ਆ ਸੁੱਟ ਕੇ, ਪ੍ਰਭ ਸੱਚ ਆਪਣਾ ਕੂੜਾ ਬੜਾ ਹੀ ਸੁੱਟ ਕੇ ਆਉਣ ਵਾਲਾ ਹੀ ਸੁੱਟਿਆ ਮੇਰਾ ਪੁੱਤ।
ਜਾਨਾ
ਹੈਂ। ਹਲੋ ਗਾਇਸ, ਟਾਈਮ ਹੋ ਗਿਆ ਸ਼ਾਮ ਦਾ ਸਾਢੇ ਛੇ ਵਜੇ ਦਾ ਤੇ ਮੈਂ ਚੱਲੀ ਹਾਂ ਗੰਢੇ ਕੱਟਣ, ਸਬਜ਼ੀ ਬਣਾਉਣ, ਤੇ ਫਿਰ ਮੈਂ ਇੱਧਰ ਆ ਗਈ ਇਹਨਾਂ ਨਾਲ ਗੱਲਾਂ ਬਾਤਾਂ ਮਾਰਨ। ਤੇ ਮੈਂ ਹਾਂ ਥੋੜਾ ਵਲੌਗ ਆਪਣਾ ਹਜੇ ਘਟਣ ਦਿਆ ਸੀ ਤੇ ਮੈਂ ਕਿਹਾ ਉਹ ਬਣਾ ਜਾਈਏ ਤੇ ਨਾਲੇ ਗੱਲਾਂ ਬਾਤਾਂ ਮਾਰ ਜਾਈਏ।
ਹੂੰ ਹੂੰ
ਅੱਜ ਜਗਰੂਪ ਨੇ ਸਾਨੂੰ ਬੜਾ ਕੁਝ ਖਵਾਇਆ ਸਵੇਰ ਦਾ, ਬਰਫੀ ਖਵਾਈ, ਲੱਡੂ ਖਵਾਏ, ਪਕੌੜੇ ਖਵਾਏ, ਮੂੰਗਫਲੀ ਖਵਾਈ, ਪ੍ਰਭ ਨੇ ਲਿਆਂਦਾ ਰਹਿੰਦਾ ਖੁੰਦਾ ਅੱਜ ਟੌਫੀ ਖਵਾਤੇ ਆ।
ਹੂੰ ਹੂੰ
ਉਹ ਅਮਨ ਸੱਚੀ ਹੀ, ਅਮਨ ਆਂਦੀ ਬਰਫੀ ਦੇ ਵਿੱਚੋਂ ਨਾ ਪਕੌੜਿਆਂ ਦੀ ਸਮੈਲ ਆਉਂਦੀ ਚਾਚੀ।
ਹੂੰ ਨਹੀਂ ਆਇਆ ਨਹੀਂ ਹਮ ਪਕੌੜੇ ਉੱਥੇ ਥੋੜੀ ਪਕੌੜੇ ਤਾਂ ਹੁੰਦੇ ਆ।
ਹਾਂ ਹਾਂ, ਤੇ ਮੈਨੂੰ ਪਤਾ ਨਹੀਂ ਉਹ ਕਰੀ ਜਾਂਦੀ ਪਕੌੜਿਆਂ ਦੀ ਸਮੈਲ ਆਉਂਦੀ ਪਕੌੜਿਆਂ ਦੀ। ਮੈਂ ਨਹੀਂ ਪਕੌੜੇ ਥੋੜੀ, ਪਕੌੜੇ ਤੇ
ਪਕੌੜੇ ਤਾਂ ਬਾਅਦ ਚ ਲੈਣਾ।
ਉਹ ਲੱਡੂਆਂ ਦੀ ਆਉਂਦੀ ਨਹੀਂ।
ਹੈਗੇ ਨਹੀਂ। ਮੈਂ ਲੱਡੂਆਂ ਦੀ ਆਉਂਦੀ ਹੋਣੀ ਵਿੱਚ ਲੱਡੂ ਹੀ ਮੁੱਠ ਵਾਲੇ, ਤੇ ਉਹ ਆਖਣ ਡਈ ਸੀ ਤੇ ਉਹ ਖਾਧੀ ਅਸੀਂ ਖਾਧੀ ਅਸੀਂ ਅਸੀਂ ਨਾ ਪ- ਮੈਂ ਦਸ ਅੱਠ ਦਸ
ਹੂੰ
ਤੁਸੀਂ ਇੱਕ
ਪੀਸ ਖੜੇ ਬਾਹਰ ਤੇ ਉਹਦੇ ਚੋਂ ਸਾਨੂੰ ਸਿਰਫ ਦੋ ਤਿੰਨ ਹੀ ਮਿਲੇ, ਸਾਰੇ ਚਕਰ ਗਿਆ। ਉਹ ਖਾਣ ਦੀ ਤੇ ਉਹਦੇ ਗੜੀਆਂ ਵਿੱਚ ਚੁੱਕ ਕੇ ਭੱਜ ਗਏ ਤੇ ਖਾ ਲਏ ਇਹਨੇ ਸਾਰੇ।
ਹੂੰ ਹੂੰ
ਆਹੋ, ਜਦੋਂ ਮੈਨੂੰ ਸਰਪ੍ਰਾਈਜ਼ ਦਿੱਤਾ ਤੇ ਇਹਨੇ ਮੈਨੂੰ ਕੋਈ ਏਡਾ ਵੱਡਾ ਰਿਐਕਸ਼ਨ ਨਹੀਂ ਦਿੱਤਾ ਵੀ ਹਾਂ ਸਰਪ੍ਰਾਈਜ਼ ਮੈਨੂੰ ਵਧੀਆ ਚੀਜ਼ ਅੱਜ ਖਾਣ ਨੂੰ ਚਾਹ ਨਾਲ।
ਵਧੀਆ ਮੈਨੂੰ ਲੱਗਾ ਸੀ ਪਰ ਮੈਂ ਕਿਹਾ ਨਹੀਂ।
ਸਾਡੀ ਬੇਇੱਜ਼ਤੀ ਕੀਤੀ ਤੂੰ ਹਨਾ,
ਇਹਨੇ ਰਿਐਕਸ਼ਨ ਨਹੀਂ ਦਿੱਤਾ, ਇਹਨੇ ਐਕਸ਼ਨ ਕੀਤਾ।
ਐਕਸ਼ਨ ਕੀਤੇ ਤੇ ਲੱਗਦਾ ਕੁਝ। ਤੇ ਅੱਜ ਆਪਾਂ ਸਿਰਫ ਸਬਜ਼ੀ ਬਣਾਉਣ ਲੱਗੇ ਆ ਗੰਢਿਆਂ ਦੀ ਮਲਾਈ ਵਾਲੀ ਸਬਜ਼ੀ।
ਰਿਸੈਪਸ਼ਨ ਨਹੀਂ। ਹੂੰ
ਤੇ ਹੋਰ ਫਿਰ
ਆਹ ਵੀ ਸੇ
ਮੈਂ ਵੇਲਾ ਦੋ ਦਿਨ ਆਪਾਂ ਵਿਆਹ ਜਾਂਦੇ ਰਹੇ ਤੇ ਧੁੰਦ ਪੂਰੀ ਪਈ, ਵੇਲਾ ਰੱਬ ਦੇ ਮੌਸਮ ਦਾ ਵੀ ਕੋਈ ਪਤਾ ਨਹੀਂ ਲੱਗਦਾ ਹਨਾ।
ਪਹਿਲਾਂ ਧੁੱਪ ਲੱਗਦੀ ਰਹੀ, ਵਿਆਹ ਕੱਢ ਕੇ ਫਿਰ ਧੁੱਪ ਲੱਗਣ ਲੱਗ ਗਈ।
ਹੂੰ ਆਹੋ ਸਹੀ ਗੱਲ, ਦੋ ਦਿਨ ਜਿੱਦਣ ਵਿਆਹ ਜਾਣਾ ਸੀ ਉਦਣ ਹੀ ਧੁੰਦ ਪੈਂਦੀ ਰਹੀ ਤੇ ਵਿਆਹ ਨਿਕਲ ਕੇ ਫਿਰ ਧੁੱਪ ਲੱਗਣ ਲੱਗ ਪਈ।
ਹੂੰ
ਤੇ ਆਹ ਟੌਫੀਆਂ ਅਸੀਂ ਨਿੱਕੇ ਹੁੰਦੇ ਖਾਂਦੇ ਨੇ, ਬੜੀਆਂ ਹੀ ਸਵਾਦ ਹੁੰਦੀਆਂ, ਇਹ 'ਚ ਹੁੰਦੀ ਗਿਰੀ ਥੋੜੀ ਜਿਹੀ।
ਉਹਨੂੰ ਵਿਚਾਰੀ ਨੂੰ ਤਰਸ ਆਈ ਜਾਂਦਾ ਹੀ ਐ ਜੇ ਕਰਕੇ ਵਿਖਾਉਣ ਲੱਗ ਪੈਂਦੇ।
ਹਾਏ ਹਾਏ, ਖਾ ਲਈ ਮੈਂ ਕੋਈ ਬਾਬਾ ਹੀ। ਹੂੰ ਹਾਂ, ਮੂੰਗਫਲੀ ਨੀ ਖਾਣੀ।
ਮੂੰਗਫਲੀ ਥੋੜੀ ਖਾਣੀ ਤੂੰ, ਮੁੱਕਾ ਖਾਉਂ ਖਾਉਂ ਕਰੇਂਗੀ।
ਆ ਡੈਡੀ ਰਾਤੀ ਮੂੰਗਫਲੀ ਲੈ ਕੇ ਆਏ ਤੇ ਅਸੀਂ ਇੰਨੀ ਮੂੰਗਫਲੀ ਇੱਧਰ ਦੇਖੋ ਆ, ਮੈਨੂੰ ਲੱਗਦਾ ਵੀ ਅੱਧਾ ਕਿਲੋ ਮੂੰਗਫਲੀ ਆਪਾਂ ਖਾ ਗਏ ਨਾ ਬੈਠੇ ਬੈਠੇ।
ਸੱਤਰਾਂ ਦੀ ਆਈ ਕਿਲੋ,
ਅਜੇ ਕਿਲੋ ਕਿਲੋ ਥੋੜੀ, ਅੱਧਾ ਕਿਲੋ,
ਨਾ
ਅੱਧਾ ਕਿਲੋ ਸੱਤਰਾਂ ਦੀ ਸੱਚ।
ਅੱਧਾ ਕਿਲੋ।
ਕੌਣ ਲੈ ਤੂੰ ਹੀ ਲੈ।
ਹੁਣ ਤੇ ਵੈਸੇ ਮੂੰਗਫਲੀ ਦਾ ਸੀਜ਼ਨ ਖਤਮ ਹੋ ਗਿਆ ਵਾ।
ਨਾਨੂੰ
ਇਹ ਤੇ ਉਹ ਥੋੜੀ ਗਰਮ ਗਰਮ ਥੋੜੀ ਆ, ਉਹ ਤੋਂ ਇਹ ਦੂਜੀ ਆ ਪੈਕਟ ਵਾਲੀ ਮਿਲਾ ਦੀ ਹਨਾ ਪ੍ਰਭ, ਉਹ ਨਹੀਂ ਆ ਉੱਥੋਂ ਜਿਹੜੀ ਉਹ ਭੁੰਨ ਕੇ ਦਿੰਦੇ ਉਹ ਨਹੀਂ ਆ ਤੇ ਪਰ ਹੈ ਬੜੀ ਸਵਾਦ ਆ।
ਹੂੰ ਇਹ ਨਰਮ ਨਰਮ ਹੈ
ਮੇਰੇ ਲਈ ਰਹਿੰਦਾ, ਮੈਂ ਤੇ ਚੇਚੀ ਮੰਗਵਾਈ ਆ, ਮੈਨੂੰ ਬੜੀ ਸਵਾਦ ਲੱਗਦੀ ਮੂੰਗਫਲੀ।
ਨਾ ਤੇ ਕੱਚੀ ਆ।
ਇਹ ਤੇ ਸਰਦੀਆਂ ਮੈਂ ਬਹੁਤ ਮੂੰਗਫਲੀ ਖਾਧੀ।
ਲੈ ਕਰੰਟ ਨਾ ਪਵਾ ਲਈ ਕਿਤੇ, ਮਰ ਜਾਏਗੀ।
ਇਹ ਕਰ ਰਿਹਾ ਸਵੇਰੇ ਵੀ ਇਹਨੇ ਏਦਾਂ ਹੀ ਕੀਤਾ, ਅਸੀਂ ਤਾਰ ਲਾ ਕੇ ਆਈਏ ਤੇ ਇਹ ਲਾ ਦੇ, ਤਾਰ ਲਾ ਕੇ ਆਈਏ ਤੇ ਇਹ ਲਾ ਦੇ ਮੈਡਮ।
ਹਨਾ।
ਆਹੋ,
ਹੂੰ
ਮੂੰਗਫਲੀ ਖਾਣੀ ਤੂੰ?
ਬੜੇ ਪੰਗੇ ਹੁਣ ਇਹਦੇ ਬੱਚੀ ਨੂੰ ਕੁਝ ਹੁੰਦਾ ਕਿ ਪਤਾ ਨਹੀਂ ਕੀ ਖਾਂਦੇ, ਤੇ ਮੈਂ ਵੀ ਉੱਥੋਂ ਤੱਕ ਪਹੁੰਚ ਜਾਵਾਂ। ਲੈ ਲੈ, ਹਟ ਗਈ ਕਿਤੇ
ਨਾ।
ਤੁਹਾਨੂੰ ਵਿਚਾਰੀ ਨੂੰ। ਉਹਦਾ ਧਿਆਨ ਮੂੰਗਫਲੀ 'ਚ ਆ, ਤੇਰੇ ਫੋਨ 'ਚ ਨਹੀਂ ਆ। ਉਧਰ ਵੇਖ ਲੈ ਨਾ, ਆਪ ਪਾਸੇ ਕਰ ਲੈ, ਮੇਰੀ ਉਧਰੋਂ ਨਿਗਾਹ ਕਿਤੇ ਚਮਕੀ ਨਾ ਜਾਵੇ।
ਫੋਨ ਮੈਂ ਗਾਂਹ ਕਰਦਾ ਤੇ ਹੱਥ ਮਾਰਦੀ ਅੱਗੋਂ ਵੀ ਪਾਸੇ ਕਰ।
ਐਡੀ ਮੈਂ ਨੀ ਭੁੱਖੀ ਕੁੜੀ ਆ ਨਾ, ਕੋਈ ਹਿਸਾਬ ਹੀ ਨਹੀਂ। ਲੈ ਲੈ,
ਮੋਬਾਈਲ ਨੂੰ ਨਾ ਦੰਦੀ ਵੜ ਤੇ।
ਨਹੀਂ ਸੁਣੇ, ਪਿੱਛੇ ਹੋ, ਚੱਲ ਚੱਲ ਬਹਿ ਇੱਥੇ, ਸਿਟ ਸਿਟ।
ਆ ਲੈ, ਖਾ ਲੇਗੀ?
ਤੇ ਚਲੋ ਗਾਇਸ, ਫਿਰ ਅੱਜ ਦੀ ਵੀਡੀਓ ਨੂੰ ਆਪਾਂ ਇੱਥੇ ਹੀ ਕਰਦੇ ਹਾਂ ਐਂਡ।
ਲੈ। ਹਾਂ,
ਤੁਸੀਂ ਦੱਸੋ ਤੁਹਾਨੂੰ ਅੱਜ ਦੀ ਆਪਣੀ ਵੀਡੀਓ ਆ ਕਿੱਦਾਂ ਦੀ ਲੱਗੀ?
ਬਹੁਤ ਵਧੀਆ ਲੱਗੀ।
ਮਾੜੀ ਮੋੜ ਜੀ ਮੈਂ ਬਣਾਈ ਹੈ ਜਿੰਨੀ ਮੇਰੇ ਤੋਂ ਬਣ ਸਕੀ, ਤੇ ਕਿਉਂਕਿ ਅੱਜ ਪਤਾ ਨਹੀਂ ਅੱਜ ਵਲੌਗ ਮਾੜਾ ਮੋੜ ਜਿਹਾ ਹੀ ਬਣਿਆ।
ਹੂੰ
ਤੁਸੀਂ ਦੱਸੋ ਤੁਹਾਨੂੰ ਕਿੱਦਾਂ ਦਾ ਲੱਗਾ?
ਬਹੁਤ ਵਧੀਆ ਲੱਗਾ ਸਾਨੂੰ,
ਆਵੇ ਗੱਲਾਂ ਕਰੀ ਬਣਵਾਇਆ ਜੇ ਤੁਸੀਂ ਮੇਰੇ ਨਾਲ। ਹੂੰ ਆਹੋ, ਤਾਂ ਹੀ ਤੇ ਵਧੀਆ ਲੱਗਣ ਦਿਆ।
ਤਾਂ ਹੀ ਤਾਂ ਵਧੀਆ ਲੱਗਣ ਦਿਆ।
ਤੇ ਹੁਣ ਆਪਾਂ ਪ੍ਰਭ ਨੂੰ ਪੜ੍ਹਨ ਬਿਠਾਉਣਾ ਵਾ, ਤੇ ਚਲੋ ਫਿਰ ਅੱਜ ਦੀ ਵੀਡੀਓ ਨੂੰ ਆਪਾਂ ਇੱਥੇ ਕਰਦੇ ਐਂਡ। ਤੇ ਤੁਸੀਂ ਦੱਸੋ ਤੁਹਾਨੂੰ ਅੱਜ ਦੀ ਆਪਣੀ ਵੀਡੀਓ ਕਿੱਦਾਂ ਦੀ ਲੱਗੀ, ਤੇ ਮੂੰਗਫਲੀ ਮੇਰੇ ਲਈ ਵੀ ਰੱਖਣੀ ਜੇ, ਮੈਂ ਵੀ ਆ ਕੇ ਖਾਣੀ ਜੇ। ਤੇ ਹੁਣ ਮੈਂ ਚੱਲਦੀ ਹਾਂ ਕਿਚਨ ਦੇ ਵੱਲ, ਆਪਾਂ ਬਣਾਈਏ ਸਬਜ਼ੀ, ਆਟਾ ਆਪਣਾ ਗੁੰਨਿਆ, ਰੋਟੀ ਆਪਾਂ ਬਣਾਉਣੀ।
ਇੱਥੇ ਕਰਦੇ ਹਾਂ ਵੀਡੀਓ the and ਤੇ ਸਾਡਾ ਸਰਹਾਲੀ ਪਿੰਡ ਆ।
ਆ ਜਾਓ ਜਿਹਨੇ ਮਿਲਣਾ ਸਾਡੇ।
ਲੈ।
ਗੱਲ ਗੱਲ ਨਹੀਂ ਬਣੀ, ਗੱਲ ਨਹੀਂ ਬਣੀ।
ਫਿਰ ਤੋਂ ਨਹੀਂ ਗੱਲ ਬਣਨਾ। ਹਾਂ,
ਰੱਖ ਲਓ ਇੱਥੇ ਤੇ ਖਾ ਲਓ, ਬਸ ਇੰਨਾ ਹੀ।
ਵਾਹ ਵਾਹ,
ਚਲੋ ਠੀਕ ਹੈ ਗਾਇਸ, ਬਾਏ ਬਾਏ।
ਬਾਬਾ।